ਜਾਂ ਉਹ ਬੋਟਾਂ ਵਗੈਰਾ ਦਾ ਬਾਬਾ ਜੀ ਦੇ ਵੀ। ਲੋ ਜੀ, ਅੱਜ ਆਪਾਂ ਜਾਣਾ ਘਰ ਤੋਂ 20 ਕਿਲੋਮੀਟਰ ਦੂਰ। ਗਰਮੀ ਨਾਲ ਗੱਡੀ ਪਹਿਲਾਂ ਠੰਡੀ ਕਰਨੀ ਪੈਂਦੀ ਹੈ ਤੇ ਫੇਰ ਤੁਰਨਾ ਪੈਂਦਾ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ, ਨਾਲੇ ਬਾਬਾ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਉਹ ਵੀ ਦਿਖਾਵਾਂਗੇ ਤੁਹਾਨੂੰ, ਮੂਰਤੀ ਬਣੀ ਆ।
ਹਰ ਕਾਗਜ਼ ਪੱਤਰ ਪੂਰੇ ਰੱਖੋ। ਇੱਥੇ ਵੀ ਆ ਕਾਗਜ਼ ਪੂਰੇ ਹੁੰਦੇ ਆ। ਗੱਡੀ ਵਿੱਚ ਆ ਸੀਟ ਬੈਲਟ ਲਾ ਕੇ ਆ, ਕਦੇ ਸੀਟ ਬੈਲਟ ਤੋਂ ਨਹੀਂ ਥੋੜਾ ਵੀ ਜਾਣਾ, ਸੀਟ ਬੈਲਟ ਲਾ ਲਓ ਬਸ। ਆਪਣੀ ਸੇਫਟੀ ਲਈ ਆ, ਨਾਲੇ ਕਿਹੜਾ ਕਿਸੇ ਨੂੰ ਦਿਖਾਉਣ ਦੇ ਲਈ ਆ। ਹੈਲਮਟ ਵੀ ਆਪਣੀ ਸੇਫਟੀ ਲਈ ਆ। ਪੈਂਦਾ ਤਾਂ ਥਾਈਲੈਂਡ ਦੇ ਵਿੱਚ।
ਯਾਰ, ਇਹ Laos, ਉਹ ਰਿਹਾ ਥਾਈਲੈਂਡ। ਮੈਂ ਨਦੀ ਦੇ ਪਰਲੇ ਬੰਨੇ ਆ ਥਾਈਲੈਂਡ। ਨਹੀਂ, ਉਧਰੋਂ ਉਹ ਦੂਜਾ ਉਹ ਬੋਟਾਂ ਵਗੈਰਾ ਤਾਂ ਆਈ ਸਕਦੀਆਂ।
ਆਉਂਦਾ ਸਾਰਾ ਕੁਛ, ਜਿਹੜੇ ਲੋਕਲ ਲੋਕੀ ਆ ਥੋੜਾ ਬਹੁਤ ਆਉਂਦੇ ਜਾਂਦੇ ਆ, ਯਾਨੀ ਕਿ ਕੋਈ ਇਦਾਂ ਦਾ ਕੋਈ ਬਾਹਲੀ ਹੈ ਨਹੀਂ ਰਿਸਟ੍ਰਿਕਸ਼ਨ।
ਰੌਲਾ ਗੋਲਾ ਨਹੀਂ ਹੈਗਾ।
ਹਾਂ, ਬਾਹਲਾ ਨਹੀਂ ਹੈਗਾ ਕੋਈ, ਠੀਕ ਹੈ ਨਾ?
ਆ ਲੋਕਲ ਨੂੰ ਕੀ ਫਰਕ, ਉੱਦਾਂ ਵੀ ਆ ਜਾਂਦੇ।
ਹਾਂ, ਨਹੀਂ ਨਹੀਂ, ਇਹ ਤਾਂ ਯਾਨੀ ਕਿ ਫਰੈਂਡਲੀ ਇੱਕ ਦੂਸਰੇ ਨਾਲ ਆਉਂਦੇ ਜਾਂਦੇ, ਸਾਰਾ ਕੁਝ ਚੱਲਦਾ, ਕੋਈ ਚੱਕਰ ਨਹੀਂ।
ਲੋ ਜੀ, ਬੁੱਧਾ ਟੈਂਪਲ ਪਹੁੰਚ ਗਏ। ਨਹੀਂ ਨਹੀਂ, ਉਹ ਜੇ ਕਹਿਣਗੇ ਤਾਂ ਕੋਈ ਪਤਾ ਨਹੀਂ।
Baby, you know I love you.
ਲੋ ਜੀ, ਬੁੱਧਾ ਟੈਂਪਲ ਆ ਗਿਆ। ਅੱਛਾ, ਟਿਕਟ ਫਾਰ ਫੋਰਨਰ ਹੈਗੀ ਹੈ 40,000 ਤੇ ਜਿਹੜੀ ਲੋਕਲ ਪੀਪਲ ਉਹਨਾਂ ਲਈ 15,000। ਇਹ ਗਲਤ ਬਈ, ਇਹਨਾਂ ਨੂੰ ਕਹੋ ਵੀ ਅਸੀਂ ਫੋਰਨਰ ਨਹੀਂ ਗੇ, ਇੱਧਰਲੇ ਹੀ ਅਸੀਂ। ਚਲੋ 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 ਚਲੋ। ਦੇਖੋ, ਇਹ ਸਾਡਾ ਬੁੰਸਾ, ਰਾਈਟ?
Oh, very hot.
ਯਾ, ਸਹੀ ਗੱਲ ਆ ਭਰਾ, ਬਹੁਤ ਹੌਟ ਆ।
ມາຊື້ກະແລັມກິນນະ. ຊື້ນ້ຳໝາກພ້າວກິນນະ.
ਲੋ ਬਈ, ਤੁਹਾਨੂੰ ਇੱਕ ਹੁਣ ਇਹ ਚੀਜ਼ ਦਿਖਾਉਣੇ ਆ। ਇੱਥੇ ਜਿਹੜੇ ਕੇਲੇ ਆ, ਆਪਣੀ ਸ਼ਕਰਕੰਦੀ ਵਾਂਗੂ ਹੀਟ ਕਰਦੇ ਆ।
ເຮົາຕ້ອງກິນຂອງເຢັນ.
Same same India. ਆਪਾਂ ਸ਼ਕਰਕੰਦੀ ਕਰਦੇ ਆ ਇੱਥੇ ਦੂਜਾ।
In India we
ਯਾਰ ਮੈਂ ਆਇਆ ਹੋਇਆ, ਮੈਨੂੰ ਪਤਾ ਲੱਗ ਚੇਤਾ ਆ ਗਿਆ ਵਾ।
ਚੱਪੜ ਖੁਨ ਵਾ।
ਹਾਂ।
ਇੱਥੇ ਆਪਣੇ ਸ਼ਿਵ ਜੀ ਦੀ ਮੂਰਤੀ ਹੋਣੀ ਆ, ਸ਼ਿਵ ਜੀ ਦੀ ਮੂਰਤੀ ਲੱਗੀ ਆ ਮੇਰੇ ਖਿਆਲ।
ਹਾਂ ਹਾਂ, ਦੇਖ ਲਓ ਵੀ ਜੀ, ਗਣੇਸ਼ ਸ਼ਿਵ ਜੀ ਦੀ ਹੈਗੀ ਇੱਥੇ।
ਗੋਡੇ ਨੇ ਚੜ੍ਹਨਾ ਪੈਣਾ ਹੈ ਤੇ ਫਿਰ ਉਹ ਕਹਿਣਾ ਮਤਲਬ ਹੈ।
ਮੈਂ ਤਾਂ ਫਿਰ ਵਲੌਗਰ ਆ, ਮੈਂ ਤਾਂ ਫਿਰ ਵਲੌਗਰ ਆ, ਮੈਨੂੰ ਤਾਂ ਮੈਂ ਛੱਡੀ ਦੇ ਦੇ, ਕੋਈ ਨਹੀਂ।
ਉਹ ਵੀ ਥੱਲੇ ਹੀ ਆ।
ਹਾਂ, ਕੋਈ ਗੱਲ ਨਹੀਂ,
ਟਾਈਮ ਜਾਣਾ।
ਜਿੱਧਰ ਦੀ ਮਰਜ਼ੀ ਹੋ ਜਾਓ, ਸਾਰੇ ਉੱਥੇ ਹੀ ਜਾਣਾ ਘੁੰਮ ਘੁਮਾ ਕੇ। ਆ ਵਿੱਚ ਅੰਦਰ ਆ ਬਣੇ ਹੋਏ ਆ, ਦੇਖੋ, ਅੰਦਰ ਜਾ ਨਹੀਂ ਸਕਦੇ ਤੁਸੀਂ। ਸਾਰੇ ਪਾਸੇ ਦੀ ਬਣਾ ਬਣੂ ਆਏ ਹੋਏ ਆ। ਯਾਨੀ ਕਿ ਬੰਦ ਹੀ ਕੀਤਾ ਆ, ਖਿੜਕੀਆਂ ਖੁੜਕੀਆਂ ਵਿੱਚ ਜੇ ਵੀਡੀਓ ਬਣਾਉਣੀ ਤੇ ਬਣਾ ਲਓ ਭਾਈ। ਆ ਵੀ ਬਣਿਆ ਵੀ ਇੱਥੇ ਮੂਰਤੀ ਭਗਵਾਨ ਸ਼ਿਵ ਜੀ ਦੀ ਵੀ ਆ।
ਹੈ ਆ ਗੁਰੂ ਨਾਨਕ ਦੇਵ ਜੀ ਦੀ ਵੀ ਲੱਗੀ। ਓਏ ਬਾਬਾ, ਬਾਹਲੀ ਖਤਰਨਾਕ ਪੌੜੀ ਆ।
ਆਵੇ ਅੰਦਰ ਵੀ ਮੂਰਤੀਆਂ ਹੈ ਸੇਮ।
ਲੋ ਬਈ, ਚੜੀਏ ਉੱਪਰ, ਤੇਰਾ ਭਲਾ ਹੋ ਜੇ।
ਚੜਨਾ ਔਖਾ ਨਹੀਂਗਾ, ਚੜਨਾ ਔਖਾ ਨਹੀਂਗਾ।
ਹੈਂ? ਹਾਂ, ਓ ਮਾਈ ਗॉड।
เตอจับระวัง
ਆ ਇੱਧਰ ਦੀ ਸਾਰੀ ਪਾਰਕ ਦਿਖਦੀ ਆ ਐਨ ਉੱਪਰ ਜਾ ਕੇ।
เขียวดิ
ਪਾਰਕ ਦੇ ਪਰਲੇ ਪਾਸੇ ਥਾਈਲੈਂਡ ਆ। ਸੋਹਣੀ ਪਾਰਕ ਬਣਾਈ ਹੋਈ ਆ।
我用儿，我该去来哦，搞干到那，那该去来，该到那也容易啊。
ਨਹੀਂ ਹੋਏ ਜੇ ਇਹ ਰਾਹ ਵਿੱਚ ਰੋਕ ਦਿੱਤੀ ਗਈ ਸੀ ਕਿਸੇ ਕਾਰਨਵਸ਼। ਇੱਥੋਂ ਦੀ ਵੀ ਥੱਲੇ ਜਾ ਸਕਦੇ ਆਪਾਂ। ਆਹ ਪੌੜੀਆਂ ਥੋੜੀਆਂ ਈਜ਼ੀ ਆ। ਹਾਂ, ਲੈ ਜਾ।
ਓਕੇ, ਪੌੜੀਆਂ ਬਾਹਲੀਆਂ ਖਤਰਨਾਕ ਆ। ਬਾਹਰ ਐਂਦੀ ਆ ਹੁਣ।
ਹੋਰ 4 ਸਾਲ ਉਹਨਾਂ ਨੇ ਚੜ੍ਹਨ ਵੀ ਨਹੀਂ ਦੇਣਾ।
ਸਹੀ ਗੱਲ ਆ।
ਹਾਂ, ਜਿਹੜੇ 4 ਸਾਲ ਬਚੇ ਆ, ਮੁੜ ਕੇ ਉਹਨਾਂ ਨੇ ਲਿਖ ਕੇ ਲਾਇਆ ਭਾਈ।
ਲੋ ਜੀ। ਲੈ ਆਹ ਗਲਾ ਵੀ ਪੰਗੇ ਲੈ ਰਿਹਾ ਵਾ।
ਚੜੇ ਜਾਂਦੇ ਉਦਾਂ ਤਾਂ। ਹਾਂ, ਨਹੀਂ, ਕਰਦੇ ਉਹ ਤਾਂ ਉਹਨਾਂ ਨੇ ਇਦਾਂ ਹੀ ਆ, ਵੈਸੇ ਨਹੀਂ, ਪ੍ਰੀਕਾਸ਼ਨ ਵਾਸਤੇ ਲਾਇਆ ਵੀ ਆਪਦੀ ਸੇਫਟੀ ਲਈ ਨਾ ਜਾਓ।
ਗੋ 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 ਗੋ।
ਥਾਈਲੈਂਡ ਵਿੱਚ ਨਾ ਲੇਟਿਆ ਹੋਇਆ ਬੁੱਧਾ।
iPad, who said to you iPad for Thai hoop ਨੇ ਉਹ ਹੈ ਨਾ।
Yes, beautiful. V V V V.
ਗੁੱਡੇ ਵਾਲੇ ਕੈਮਰੇ ਦੇ ਵਿੱਚ 1 2 3।
ਅੱਛਾ, 1 2 3, ਓਕੇ ਓਕੇ।
ਅੱਛਾ, ਹੂੰ ਸਾਂਗ।
ਮੈਂ ਕਿਹਾ ਸ਼ਾਇਦ ਕਹਿੰਦੇ ਸਮਾਈਲ ਕਰੋ।
ਗੁੱਡੇ ਵਾਲੇ ਕੈਮਰੇ 'ਚ ਮੈਂ ਕਿਹਾ ਉਹਨੇ ਆਪਣੇ ਘੱਟ ਕੀਤੀ ਹੋਣੀ ਨਾ, ਉਹ 'ਚ
ਬ੍ਰਾਈਟਨੈਸ ਘੱਟ ਰੱਖ।
ਆਹੋ।
ਦਿਖਦਾ ਨਹੀਂ ਸੀ ਚੱਜ ਨਾਲ, ਧੁੰਦਲਾ ਧੁੰਦਲਾ ਦੇਖਦਾ ਸੀ।
มา แล้วมึงหันเขียวไป ล่างบาปมึงหัน
ਤੇ
ਚੱਲਦੇ ਆ ਉਧਰ।
ਮੇਰੀ ਛੱਡੀ ਹੋਈ ਆਟੋ ਦੇ ਉੱਤੇ ਆਪਣੇ ਆਪ ਐਡਜਸਟ ਹੁੰਦੀ ਰਹਿੰਦੀ ਆ।
มาหาหมาไว้ ลูกไว้
ਉੱਥੇ ਨਾ ਮਲੇਸ਼ੀਆ 'ਚ ਜਦੋਂ ਭਾਈ ਸਾਨੂੰ ਘੁਮਾਉਣ ਲੈ ਗਿਆ, ਉਹ ਮੇਰਾ ਫੋਨ ਫੜਿਆ, ਆਈਫੋਨ ਇਹਨਾਂ ਦੇ ਫੋਨ ਨੂੰ।
ਨਹੀਂ ਹੈਗੀ ਤਾਂ ਆਟੋਮੈਟਿਕ ਹੀ ਆ। ਮੈਂ ਬੈਟਰੀ ਨਹੀਂ ਬਚਾਉਣੀ ਦੱਸ।
ਆਹੋ, ਦਿਖਦਾ ਹੀ ਕੁਛ ਨਹੀਂ।
ਉਹ ਯਾਰ ਬ੍ਰਾਈਟਨੈਸ ਜ਼ਿਆਦਾ ਕਰ, ਬੈਟਰੀ ਧੁੱਪੇ 'ਚ ਹੁਣ ਪੂਰੇ ਲੋਡ ਤੇ ਚੱਲਣੀ ਉਹ। ਓਕੇ,
ਹਮ ਪੈਪਸੀ ਓਏ ਚਵਾกินน้ำเด้ อันนี้ บ่น้ำสวะ
ਥੱਕ ਗਿਆ ਮੁੰਡਾ।
กินไหม กินไหมสั อาลงให้มา มันสั่น
No, not now.
กิน โลดเดี๋ยวนี้ มันมีหยังกินโลดเดี๋ยวนี้เราก็กินกับกระแลมวะมันเป๊ปซี่
ละลาย แล้ว
ਦੇਖ ਲਓ ਵੀ ਮੂਰਤੀਆਂ।
Mango อ่ะ
ਹੂੰ ฮะ
โมเมนมักนอด มักนอด ਕਿ ਸਾਰੇ ਦੀ ਮੂਰਤੀ ਸੀਗੀ ਆ, ਸ਼ੇਰਾਂ ਵਾਲੀ ਮਾਤਾ ਵੀ।
ਉਹ ਗਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਵੀ ਆ।
ਇਹ ਵੀ ਭੋਲੇਨਾਥ ਹੀ ਆ, ਭੋਲੇਨਾਥ ਹੀ ਆ ਬੈਲ ਦੇ ਉੱਤੇ।
ਜੈ ਮਾਤਾ ਦੀ।
ਨਹੀਂ, ਮਾਤਾ ਵਾ, ਪਤਾ ਨਹੀਂ ਕੀ ਭੋਲੇਨਾਥ ਤ੍ਰਿਸ਼ੂਲ ਵਾਲੇ, ਤ੍ਰਿਸ਼ੂਲ ਵਾਲੇ ਉੱਥੇ ਵੀ ਸੀਗੇ
ਸਾਰਿਆਂ ਦੀਆਂ ਵੈਸੇ ਸਾਰਿਆਂ ਦੀਆਂ।
ਅੱਛਾ, ਭੋਲੇਨਾਥ ਹੀ ਆ।
ਘਰ। ਹਾਂ, ਭੋਲੇਨਾਥ ਹੀ ਆ, ਗਲੇ ਸੱਪ ਆ ਦੇਖੋ।
ਹਾਂ, ਦੇਖ ਲਓ ਜੀ,
ਇੰਡੀਅਨ ਦੇਵੀ ਦੇਵਤਾ।
ਆਪਣੇ ਤਾਂ ਕਿੱਥੋਂ ਕਿੱਥੋਂ ਤੱਕ ਆਏ ਹੋਏ ਆ, ਉਸ ਟਾਈਮ ਦੀਆਂ ਗੱਲਾਂ ਨੇ।
ਐਲੀਫੈਂਟ ਦੇ ਉੱਪਰ ਤਾਂ ਇੰਦਰ ਸੀ।
ਤੇ ਜੁਨੀ ਦੇ ਨਹੀਂ ਤੋਂ ਲਾਏ ਤੁਮ
ਐਲੀਫੈਂਟ ਦੇ ਉੱਪਰ ਤਾਂ ਇੰਦਰ ਸੀ।
ਇੰਦਰ ਦੇਵਤਾ ਲੱਗਦਾ ਮੈਨੂੰ ਤਾਂ ਦੇਖ।
ਉਹੀ ਐਲੀਫੈਂਟ ਦੇ ਉੱਪਰ ਤਾਂ ਇੰਦਰ ਸੀ।
ਲਓ ਜੀ, ਇੰਦਰ ਦੇਵਤਾ ਦੇ ਦਰਸ਼ਨ ਕਰ ਲਓ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ,
ਗਰਮੀ ਤਾਂ ਰੱਬ ਕਰੇ ਕਦੇ ਮੀਂਹ ਪਵੇ ਵਧੀਆ।
ਬਾਬਾ ਨਾਨਕ ਜੀ ਦਾ।
ਗਰਮੀ ਤੇ ਇਦਾਂ ਹੀ ਆ।
ਧੰਨ ਗੁਰੂ ਨਾਨਕ।
ਜੈ ਬਾਬੇ ਦੀ। ਲਓ ਜੀ, ਦਰਸ਼ਨ ਕਰ ਲਓ Laos ਵਿੱਚ ਬਾਬਾ ਜੀ ਦੇ ਵੀ।
ਵਾਹਿਗੁਰੂ।
ਕਮਾਲ ਦੇ ਲਾ ਕਿ ਹਨਾ ਸਾਰਾ ਦੇ
ਬਾਬਾ ਨਾਨਕ ਮਰਦਾਨਾ। ਤੇ ਹੋਰ ਕੌਣ ਸੀ?
ਹਿਸਟਰੀ ਲਿਖੀ ਹੋਈ ਆ ਦੇ।
ਨਹੀਂ, ਇਹ ਤਾਂ ਇਹਦਾ ਵਾ।
ਹੈਂ, ਹਿਸਟਰੀ ਕੀ ਲਿਖਿਆ ਵਾ?
2005 ਵਿੱਚ ਸ਼ੈਲਟਰ ਉਹਨਾਂ ਨੇ ਕੀਤਾ ਹੋਣਾ।
ਆਹ ਕਿਹੜੇ ਫਰੂਟ ਆਹ ਕੀ ਲੱਗਾ ਭਾਜੀ? ਆਹ ਕੀ ਲੱਗਾ ਵਾ? Orange orange.
ਇਹ ਫੁੱਲ ਆ।
ਜਿੰਨੀਆਂ ਜਿੰਨੀਆਂ ਜਾ ਕੇ ਨਾ ਛੋਟੇ ਪਾਰਕ ਦੇ ਇੱਧਰਲੇ ਸੇ ਬਾਅਦ, ਚਲ ਬਾਅਦ ਚ ਉੱਧਰ ਫਿਰ ਚੱਲਦੇ ਆ। ਉੱਦਾਂ ਇੱਧਰ ਦੀ ਵਾਪਸ ਮੁੜ ਕੇ ਨਿਕਲ ਜਾਈਦਾ ਉੱਧਰ ਨੂੰ। ਉੱਧਰ ਦੇਖ ਲਓ ਮਾੜਾ ਜਿਹਾ, ਪਿੱਛੇ ਪਾਰਕ ਬਣਿਆ ਹੋਰ।
ਚਲ ਐ ਨੂੰ ਆ ਜਾਓ ਫਿਰ।
ਦੇ ਲਓ ਵੀ ਜਿਹਨੇ ਸਵਰਗ ਤੇ ਝੂਟਾ ਝੂਟਾ ਝੂਟਣਾ, ਪੌੜੀਆਂ ਹੀ ਆ।
ਹਾਂ,
ਵਾਕਿਆ ਗੱਲ ਸੀ, ਜਿੰਨੀਆਂ ਛੋਟੀਆਂ ਪੌੜੀਆਂ ਹੋ ਰਹੀਆਂ।
ਉੱਤੇ ਜਾ ਕੇ ਜਿੰਨੀਆਂ ਉਹਨਾਂ ਨੇ ਛੋਟੀਆਂ ਕਰਦੇ, ਉੱਥੇ ਬੰਦਾ ਸੱਚੀ ਸਿੱਧਾ ਉਹ ਤਾਂ ਸਵਰਗ 'ਚ ਹੀ ਜਾਊਗਾ।
ਲਾ ਲਾ ਲਾ, ਆਹ ਦੇਖ ਲਓ।
ਇੱਕ ਵਾਰ ਗਰਮੀ 'ਚ, ਇੱਕ ਵਾਰ ਸਰਦੀ 'ਚ ਕੋਲਡ ਹੋਣਾ ਹੀ ਹੁੰਦਾ।
ਮੈਂ ਕਿਹਾ ਆਪਣੇ ਦੇ ਲਈ ਆਹ ਫੁੱਲ ਸਾਰੇ ਆ
ਸਾਰੇ ਆ ਪਿੰਕ।
ਯਾਰ। ਏਸ਼ੀਆ ਦੇ ਵਿੱਚ ਜਦੋਂ ਏਸ਼ੀਆ ਟੂ ਏਸ਼ੀਆ ਦੇ ਵਿੱਚ ਨਾ ਲਗਭਗ ਸਾਰੀ ਚੀਜ਼ ਸੇਮ ਹੀ ਆ।
ਨੇ ਸੂਰਜਮੁਖੀ ਵੀ ਲੱਗਾ, ਸੂਰਜਮੁਖੀ।
ਹੈ
ਅਰਬੀ ਦੇ ਪੱਤੇ ਆ।
ਹਾਂ
ਅਰਬੀ ਦੇ ਪੱਤੇ ਆ, ਅਰਬੀ ਦੇ ਲੱਗਦੇ ਮੈਨੂੰ।
ਹਾਂ, ਹੋ ਸਕਦਾ ਅਰਬੀ ਹੁੰਦੀ ਹੈ ਇੱਥੇ ਬਥੇਰੀ, ਪਰ ਆਪਣੇ ਵਰਗੀ ਨਹੀਂ, ਛੋਟੀ ਛੋਟੀ ਹੁੰਦੀ।
ਜਿਹਦੇ ਪਤੋੜੇ ਬਣਦੇ, ਜਿਹਦੇ ਪਤੋੜੇ ਬਣਦੇ, ਪਤਾ ਨਾ?
ਤੇ ਅਰਬੀ ਸਬਜ਼ੀ ਤਾਂ ਪਤਾ ਮੈਨੂੰ।
ਉਹ ਜਿਹੜੇ ਪੱਤਿਆਂ ਉੱਪਰ ਬੇਸਣ ਲਾ ਲਾ ਕੇ ਫੋਲਡ ਕਰਕੇ ਕਰਕੇ ਬਾਅਦ ਚ ਦੂਜੇ ਸ਼ਹਿਰਾਂ 'ਚ ਨਾ ਮਿਲਦੇ, ਇੱਧਰ ਸੱਤ ਚ ਖਾਣੇ ਹੁੰਦੇ।
ਮੈਂ ਨਹੀਂ ਕਦੇ ਖਾਧਾ। ਇਹ ਆ ਰੁੱਖ ਦੇ ਉੱਪਰ ਚਾਹੀਦੇ ਆ ਇਮਲੀ ਵਾਂਗੂ।
ਇਹ ਪੱਤੇ ਨਾ ਬਰਸਾਤਾਂ ਦੇ ਮੌਸਮ 'ਚ ਹੁੰਦੇ ਆ, ਤੇ
ਵਾਹ ਬਈ ਵਾਹ, ਵੀ Laos ਜ਼ਰੂਰ ਘੁੰਮਣਾ, ਬਹੁਤ ਸੁੰਦਰ ਹੈ, ਬਹੁਤ ਸੁੰਦਰ।
ਫਿਰ ਉਹਨੂੰ ਫੋਲਡ ਕਰਕੇ ਸਟੀਮ ਨਾਲ ਬਣਾਉਂਦੇ ਆ ਤੇ ਗੋਲ ਗੋਲ ਕੱਟ ਕਰਕੇ ਤਲ ਦਿੰਦੇ ਆ।
ਜਿੱਦਾਂ ਆਪਣੇ ਅਰਬੀ ਛੋਟੀ ਛੋਟੀ ਹੁੰਦੀ ਆ, ਉੱਥੇ ਤਗੜੀ ਹੁੰਦੀ ਆ, ਜਿੱਦਾਂ ਆਪਣੇ ਦੂਸਰੇ।
ਲੈ ਬਈ ਸੂਰਜਮੁਖੀ।
ਆਲੂ ਹੁੰਦਾ ਜਿਹੜਾ
ਹਾਂਜੀ, ਉੱਥੇ ਉਸ ਟਾਈਪ ਦੇ ਨਾਲ ਆਉਂਦੀ ਆ। ਤੇ
ਮੈਂ ਕਿਹਾ ਜੇ ਥਾਈਲੈਂਡ ਜਾਣਾ ਤਾਂ ਨਹਿਰ ਤੇ ਹੈਗੀ ਆ, ਪਰ ਛਾਲ ਮਾਰ ਕੇ ਪਹਿਲੇ ਥਾਈਲੈਂਡ ਪਹੁੰਚ ਜਾਓ।
ਹਾਂ, ਇਦਾਂ ਨਹੀਂ ਨਾ ਤੁਸੀਂ ਜਾ ਸਕਦੇ, ਜਾ ਸਕਦੇ ਆ ਪਰ ਕੋਈ ਜਾਣੀ ਕਿ ਲੋਕਲ ਉੱਤੇ ਰੋਕ ਟੋਕ ਨਹੀਂ ਹੁੰਦੀ ਬਾਹਲੀ ਵੀ, ਜਿਨ੍ਹਾਂ ਦੇ ਡੇਲੀ ਜੌਬਸ ਹੈਗੀਆਂ, ਕੰਮ ਕਰਦੇ ਆ।
ਅਰੇ ਉਹ ਤਾਂ ਮੈਂ ਉਦਾਂ ਗੱਲ ਕਰਦਾ। ਹਾਂ, ਉਹ ਇਹ ਕਿਹੜਾ ਸਾਲਾ ਅਮਰੀਕਾ ਵਾ ਜਿਹੜਾ ਬਹੁਤ ਟਫ ਐਂਡ ਰਫ ਆ, ਥਾਈਲੈਂਡ ਤੋਂ ਬੰਦਾ ਉੱਦਾਂ ਹੀ ਚੱਲ ਜਾਂਦਾ, ਉੱਦਾਂ ਗੱਲ ਕਰਦਾ।
ਨਹੀਂ ਨਹੀਂ, ਕੋਈ ਚੱਕਰ ਨਹੀਂਗਾ ਇਦਾਂ ਦਾ, ਇਹਨਾਂ ਉੱਤੇ ਕੋਈ ਚੱਕਰ ਨਹੀਂਗਾ। ਕਹਿਣ ਦਾ ਮਤਲਬ ਉੱਥੇ ਉੱਥੇ ਕਿ ਤੁਸੀਂ ਕੋਈ ਜੌਬ ਆ ਤੁਹਾਡੀ, ਉਹ ਕੰਮ ਕਰਦਾ ਕਰ ਲਓ ਤੇ ਗਾਂਹ ਨਹੀਂ ਜਾ ਸਕਦੇ ਤੁਸੀਂ ਬਾਹਲਾ। ਇਹ ਨਹੀਂ ਗਾ ਵੀ ਇੱਥੋਂ ਚੱਲ ਕੇ ਤੁਸੀਂ ਗਾਂਹ ਬੈਂਕਾਕ ਪਹੁੰਚ ਜਾਓਗੇ, ਇੱਦਾਂ ਦਾ ਨਹੀਂਗਾ ਕੰਮ ਕੋਈ।
ਨਾਰੀਅਲ ਹੈਗਾ ਇੱਥੇ 45,000 ਰੁਪਏ ਦਾ।
ਇੱਥੋਂ ਬੱਸਾਂ ਵੀ ਜਾਂਦੀਆਂ, ਟੁਕ ਟੁਕ ਵੀ ਜਾਂਦੇ ਆ, ਆਪਦੀ ਗੱਡੀ ਵੀ ਲੈ ਜਾਓ।
45,000 ਕਿੰਨੇ ਹੋ ਗਏ ਇੰਡੀਆ ਦੇ?
ਹੈਂ,
ਮੈਂ ਕਿਹਾ ਇੰਡੀਆ ਦੇ 45,000 ਕਿੰਨੇ ਹੋ ਗਏ?
$2।
ਹਾਂ ਸਹੀ ਆ, ਯਾਨੀ ਕਿ ਫੇਰ ਵੀ ਇੰਡੀਆ ਨਾਲੋਂ ਤਾਂ ਮਹਿੰਗਾ ਹੀ ਆ।
ਅੰਦਰ ਵੀ ਥੋੜਾ ਉੱਦਾਂ ਵੀ ਮਹਿੰਗਾ ਰਹਿੰਦਾ, ਇਹਨਾਂ ਨੇ ਦੁਕਾਨਾਂ ਵੀ ਉਹਨਾਂ ਨੇ ਮਹਿੰਗੇ ਭਾਅ ਤੇ ਲਈਆਂ ਹੋਣੀਆਂ ਇੱਥੇ ਅੰਦਰ। ਹਾਂ, ਬਾਹਰ ਤਾਂ ਇਹੀ ਤੁਹਾਨੂੰ 20,000 ਦਾ ਮਿਲ ਜਾਣਾ ਤੇ ਕਿਤੇ 35,000 ਦਾ ਮਿਲਣਾ, ਕਿਤੇ 20 ਦਾ ਮਿਲਣਾ, ਕਿਤੇ 18 ਦਾ ਵੀ ਮਿਲ ਜਾਣਾ ਵਾ।
ਉਹ ਉਧਰ ਚੱਲਦੇ ਨੇ।
ਵਾਓ।
ਲਓ ਵੀ ਦੇਖ ਲਓ, ਔਰ ਆ ਥਾਈਲੈਂਡ ਰਿਵਰ ਦੇ ਪਰਲੇ ਬੰਨੇ।
ਥਾਈਲੈਂਡ ਦੇ ਤੁਹਾਡੀਆਂ ਦੋ ਐਂਟਰੀਆਂ ਫ੍ਰੀ ਇੱਥੋਂ ਬਾਈ ਰੋਡ,
ਅੱਛਾ, ਪਰ ਮੈਂ
ਦੋ ਵਾਰੀ ਤੁਸੀਂ ਜਾ ਸਕਦੇ ਆ, ਪਰ ਜਦੋਂ ਵਾਪਸ ਆਉਣਾ ਫਿਰ ਤੁਹਾਨੂੰ $80 ਦੋਨਾਂ ਦੇ ਫੇਰ ਲੱਗਣੇ ਇੱਥੇ ਆਉਣ ਦੇ,
ਹਾਂ ਉਹ ਤਾਂ ਫਿਰ ਲੱਗਣੇ ਲੱਗਣੇ।
40 40।
$80 ਦੀ ਇੱਕ ਸਿੰਗਲ ਐਂਟਰੀ ਦਿੱਤੀ ਉਦਣ।
ਆਹ ਤਾਂ ਸਿੰਗਲ ਐਂਟਰੀ ਮਿਲਣੀ ਫਿਰ ਇੱਥੇ ਬਾਰਡਰ, ਯਾਨੀ ਕਿ ਦੋ ਐਂਟਰੀਆਂ ਫ੍ਰੀ ਆ ਤੁਹਾਡੀਆਂ। ਉਹਦਾ 2000 ਬਾਅਦ ਦਾ ਵੀਜ਼ਾ ਵਾ ਥਾਈਲੈਂਡ ਦਾ।
ਹੂੰ ਲਓ ਬਈ।
บอกล้านหนึ่ง
ਕੱਚਾ ਅੰਬ, ਹਦਵਾਣਾ,
บอกมันล้านหนึ่ง2 ล้านก็พอแล้ว
เดี๋ยวจะ2 ล้านกัน บ่ได้บอกล้านหนึ่งกันแล้วก็ค่อยๆ คืนมัน 2 ล้านก็แล้ว
ਨਾਰੀਅਲ। ਆਹ ਪਤਾ ਨਹੀਂ ਇਹਨਾਂ ਦੀ ਕਿਹੜੀ ਸ਼ੈ ਵਾ। ਆਹ ਮੁਰਗੇ ਦੀ ਟੰਗ ਆ। I think salad ਵਾ।
เออเออ
ਗੁੰਸਾ।
เออเท่านี้แหละ เออ ขอบใจโชคดีปีใหม่เอา
ਉਹ ਗੁੰਸਾ।
ਸਿੱਧੀ ਜਿੱਦਾਂ ਖਾ ਲੈਂਦੇ ਨੇ ਖਾਣੀ।
เออจะเว้าหลายกูกินก้อนบางนี่ อันนี้อ่ะ
ਅਸੀਂ ਤੇ ਚਮਚਿਆਂ ਵਾਲੇ ਆ। ਕਿਉਂ ਬਈ? ਮੈਂ ਕਿਹਾ ਆਪਾਂ ਤਾਂ ਚਮਚਿਆਂ ਵਾਲੇ ਹੀ ਆ।
เออเออเออเออ
ਨਹੀਂ, ਮੈਂ ਖਾ ਲੈਣਾ ਟਕਿਆ ਨਾ।
ਖਾ ਲੈਣਾ ਸਹੀ ਹੈ ਭਰਾ।
มาซกอย่างปีใหม่
ਮੈਂ ਛਕ ਲਿਆ ਹੌਲੀ ਹੌਲੀ।
ਚਲੋ ਜੀ, ਹੁਣ ਆਪਾਂ ਖਾ ਪੀ ਲਿਆ। ਅਸੀਂ ਖਾਧਾ, ਇਹਨਾਂ ਨੇ ਖਾਧਾ। ਮੈਂ ਕਿਹਾ ਖਾ ਪੀ ਲਿਆ ਤੇ ਜੋ ਇਹਨਾਂ ਨੇ ਖਾਧਾ ਉਹ ਆਪਾਂ ਨਹੀਂ ਖਾ ਸਕਦੇ, ਪਰ ਜੋ ਆਪਾਂ ਖਾ ਰਹੇ ਇਹ ਖਾ ਲੈਂਦੇ ਆ।
ਹਾਂ, ਸਮੋਸੇ ਸਮੋਸੇ।
ਹਾਂ, ਇਹ ਤਾਂ। ਚਲੋ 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 ਚਲੋ, ਇੱਕ ਭੁਜੀਆ ਕੇਲਾ ਲੈ ਦੇ ਬਸ।
ਪਤਾ ਨੀ ਸਵਾਦ ਆਣਾ।
ਉਹ ਨਹੀਂ ਨਹੀਂ, ਤੈਨੂੰ ਤਾਂ ਇੱਕ ਲੈਣਾ। ਮੈਂ ਤਾਂ ਖਾਧਾ ਹੋਇਆ, ਮੈਂ ਤਾਂ ਤੇਰਾ ਕਰਕੇ ਕਹਿੰਦਾ। ਇੱਕ ਇੱਕ ਹੀ ਲੈਵੀਂ।
ਮੇਰਾ ਗਲਾ ਠੀਕ ਨਹੀਂ ਹੈਗਾ, ਫਿਰ ਸਹੀ ਰਹੂਗਾ।
ਹਾਂ ਹਾਂ, ਕੋਈ ਮਸਲਾ ਨਹੀਂ ਗਲੇ ਦਾ।
ਉਹ ਚਲੋ, ਕਿੰਨੇ ਕਿੰਨੇ
ਦੇਖੋ ਗਾਇਸ,
ਹਾਂ, มีคนกินชัวร์
ਉਹ
เราอยากชิม
ਨਾ ਵੀ ਆਂਡੇ ਬਣੀ ਜਾਂਦੇ ਆ।
ਆਪਣੇ ਮੈਂ ਸ਼ਕਰਕੰਦੀ ਹੁੰਦੀ, ਇਹਦੇ ਕੇਲਾ ਹੁੰਦਾ।
เรามีแต่ชิมซื่อๆได้มีแต่เรือแต่เจ้าเป็นคน
เออคนสิกินเองท่านเราอยากกินนะคนเทศที่นั้นง่าย
เดี๋ยวนี้มันยากมันบ่มีอยู่ในตลาดเลย
กล้วยยามแล้งมันบ่มีหน่วยใหญ่
เอออยู่ในตลาดกันโดนแล้วกล้วยมันบ่มามันผัดกันมันมาเป็น แบบนั้น
กล้วย ขาดตลาดไปเมื่อเช้านี่ก็ยังบ่ได้กล้วย
ค่อยหลายเดือนแล้วมันบ่เคยเห็นกล้วย
ਕਿੰਨੇ ਦਾ ਕੇਲਾ ਇੱਕ?
2000 ਕੇ ਦਾ।
พัน
2000 ਰੁਪਏ ਦਾ ਮਤਲਬ one one, only one.
I not give you on.
นั้น
I give you one one.
บ่
โอเคอ่ะ One more.
Yeah.
เท่าใดตัวนี้
No, no.
This one.
ਉਹ ਇਹ ਕੇਲਾ ਸਹੀ ਆ।
พอแล้ววะ
ਚਲੋ ਚੱਲੀਏ ਬਾਹਰ।
ਗੁੱਡੇ, ਤੂੰ ਤਾਂ ਖਾ ਲਾ ਭਾਵਾਂ, ਤੈਨੂੰ ਕੀ ਹੋਣ ਲੱਗਾ?
ਮੈਂ ਤਾਂ ਕੇਲਾ ਖਾਧਾ ਹੁਣ।
ਇਹ ਲੜ ਪੈਣ ਲੱਗੇ ਢਿੱਡ 'ਚ ਜਾ ਕੇ।
ਸਵਾਦ ਆ ਗਾਇਸ, ਨਹੀਂ ਤਾਂ
ਕੇਲੇ ਨੇ ਕਿਹੜਾ ਤਲਵਾਰਾਂ ਚੱਕੀਆਂ ਵੀ ਅੰਦਰ ਜਾ ਕੇ ਲੜ ਪੂਗਾ ਆਈਸਕ੍ਰੀਮ ਨਾਲ ਬਾ।
บ่ละจะดู
ਦੇਖ ਲਓ ਵੀ, ਰਸ ਪੀ ਲਓ।
You want to drink? You want to drink?
Yeah. Musa? Huh? I also don't know.
ມີຄົນຢູ່
ਆ ਬੀਬੀ ਇੱਧਰ ਆਈਸਕ੍ਰੀਮਾਂ ਲੈ ਕੇ ਬੈਠੀ ਆ।
ਓਏ।
ਉਹ ਅੱਛਾ, ਪੈਪਸੀ ਦੀ ਆਈਸਕ੍ਰੀਮ ਹੈ, ਕੁਲਫੀ ਹੈ, ਪਰ ਮਤਲਬ ਕਿ ਉਹਦੀ ਆ ਕੋਕਾ ਕੋਲਾ ਪੈਪਸੀ ਉਹਦੀ ਬਣਾਈ ਹੋਈ ਆ। ਇਹਨੇ ਲੱਗਦਾ ਆਈਸਕ੍ਰੀਮ ਨਹੀਂ ਵੇਚਣੀ ਬੀਬੀ ਨੇ।
ਵਾਸ਼ਰੂਮ ਵਗੈਰਾ ਗਿਆ ਹੋਣਾ ਜਾਂ।
ਦੇ ਉੱਪਰ ਮੂੰਗਫਲੀ ਪਾ ਕੇ ਖਾਣਾ ਚਾਹੁੰਦਾ। ਦੱਸ ਕਿਹੜਾ ਫਲੇਵਰ ਆ ਇਹ?
ਆ।
ໃສ່ບໍ່ນີ້ ໃສ່ບໍ່?
ບໍ່ ບໍ່ ບໍ່।
ແຊບດອກ.
ਇਹ ਹੈਗਾ ਕੋਕੋਨਟ, ਇਹ ਯਾਨੀ ਕਿ ਲੋਕਲ ਬਣੀ ਹੋਈ ਆ।
ਇੱਕ ਮਾੜੀ ਟਰਾਈ ਤੇ ਕਰਾ, ਕਿਹੜੀ ਸ਼ੈ ਇਹ?
ਬਹੁਤ ਵਧੀਆ ਹੁੰਦੀ ਆ ਟੇਸਟ। ਚਾय।
ਟੇਸਟੀ ਆ ਪਾਸ।
ਪਾਣੀ ਦਾਵੇ?
ਨਹੀਂ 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 ਨਹੀਂ, ਉਹ ਨਹੀਂ ਕੋਈ ਚੱਕਰ, ਬਟ ਉੱਦਾਂ ਟੇਸਟੀ।
ਇੰਡੀਆ ਵਾ।
ਲੋ।
ਚਲੋ ਚਲੋ ਜੀ, ਨਿਕਲ ਗਏ ਹੁਣ।
ເອົາຊິເອົາໃຫ້ບັກອັນ ບັກລົມ 60,000.
ਰਾਈਟ ਸਾਈਡ ਰਹਿ, ਰਾਈਟ ਸਾਈਡ ਆ ਗਿਆ ਆਪਣਾ ਬੰਬੂ ਘਾਟ। ਚਲੋ ਭਾਈ।